ਕਿਵੇਂ ਆ ਪ੍ਰਧਾਨ ਜੀ? ਉੱਥੇ ਚੱਲਿਆ ਇੱਧਰ। ਕਿੱਥੇ? ਚੱਲ ਮੈਂ ਆਉਣਾ, ਆਉਣਾ, ਇੱਕ ਮਿੰਟ, ਲੀੜੇ ਪਾ ਲਾਂ, ਲੀੜੇ ਪਾ ਲਾਂ, ਆ ਗਿਆ। ਪ੍ਰਧਾਨ ਜੀ, ਝੰਡੇ ਲੈ ਕੇ ਜਾਇਆ ਕਰੋ, ਝੰਡੇ। ਪ੍ਰਧਾਨ ਜੀ, ਝੰਡੇ ਲਿਆਇਆ ਕਰੋ, ਝੰਡੇ ਸਾਰੇ ਉੱਥੇ ਸਟੇਟ ਦੇ। ਬਾਬਿਓ, ਕਿਵੇਂ ਆ? ਝੰਡੇ ਲਿਆਇਆ ਕਰੋ, ਝੰਡੇ ਸਾਰੇ। ਝੰਡੇ ਨਹੀਂ ਜੇ ਤੁਸੀਂ ਲੈ ਕੇ ਜਾਂਦੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਆਉਣਾ, ਆਉਣਾ। ਸਾਡੇ ਖਨੌਰੀ ਬਾਰਡਰ ਤੇ ਬਜ਼ੁਰਗ, ਨੌਜਵਾਨ ਵੀਰ, ਭੈਣਾਂ, ਬਜ਼ੁਰਗ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ, ਜਿਹੜੇ 13 ਫਰਵਰੀ ਤੋਂ ਲੈ ਕੇ ਅੰਦੋਲਨ ਦੇ ਵਿੱਚ ਬੈਠੇ ਆ, ਧੁੱਪਾਂ ਦੇ ਵਿੱਚ, ਗਰਮੀਆਂ ਦੇ ਮੱਛਰ ਮੱਖੀ ਦੇ ਵਿੱਚ ਧਰਨਾ ਲਾ ਕੇ ਬੈਠੇ ਆ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ। ਤੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਵੀਰੋ ਆਓ ਤੇ ਆਪਾਂ ਇਹ ਅੰਦੋਲਨ ਜਿੱਤਾਂਗੇ।